ਸੈਂਟਰ ਤੋਂ ਰੈਟਰ ਲਗ ਭੱਕ ਕੈਪੀਟਲ ਟਾਸ ਕਿਉਂ ਹੋਗੇ ਰਾਜਪੁਰ ਤੋਂ ਥੋੜਾ ਅੱਗੇ ਤੇ ਅਸੀਂ ਪ੍ਰੈਸ ਕਾਨਫਰੰਸ ਕਰਦੇ ਹਾਂ ਜਿਹੜਾ ਆਪਰਾ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਅੰਗੋਲ ਨੂੰ ਮਜਬੂਰ ਤੇ ਕੈਦ ਕੀਤਾ ਜਾਵੇ ਕੋਲੇ ਵਾਸਤੇ ਖੋਰਸ਼ਿਆ ਦਿੱਤੀ ਜਗਿਆ ਕਿਸਾਨਾਂ ਦੀ ਕੀਮਤੀ ਵਧਾਉਣੀ ਹੈਗੀ ਆ ਉਸੇ ਲੜੀ ਤੇ ਕੱਲ੍ਹ ਅਸੀਂ ਵਿਆਸ ਕੱਠੇ ਹੋਏ ਸੀ ਕਿ ਅੱਜ ਸਵੇਰ ਚੱਲੇ ਪਏ ਆ ਇਹਨਾਂ ਅਗਲੇ ਬੰਨੇ ਭਗਵਾੜਾ ਖੜਿਆ ਤੇ ਲੰਗਰ ਦੀਗਾ ਉਸ ਤੋਂ ਬਾਅਦ ਫਿਰ ਸਿਹਾਰਾ ਫਿਰ ਆਹੋ ਮਾਬਲਾ ਸਾਡਾ ਲਗ ਭੋਗਿਆ ਤੋਂ ਅਸੀਂ ਕਿਸੇ ਕਰ ਰਹੇ ਪਹੁੰਚ ਹੀ ਗਿਆ ਉਹ ਮਗਰਟਾਲੀਆ ਦਾ ਪਤਾ ਰਾ ਔਰ ਉਹਨੇ ਕਾ ਆਪਣਾ ਪ੍ਰੈਸ ਰੂਮ ਵੀ ਅਪੀਲ ਕੀਤੀ ਗਿਆ ਉਹਦੀ ਇਸ ਤਰੀਕੇ ਨਾਲ ਚੰਬੂ ਤੇ ਜਾਊਗਾ ਤੇ ਜਿੱਦਾਂ ਵੱਡਾ ਕਾਫਲਾ ਅਸੀਂ ਦਾਵੇ ਕਰੀਏ ਹਮੇਸ਼ਾ ਉਹਨਾਂ ਦੇ ਕਿਸਾਨਾਂ ਅਗੂ ਵੱਡੇ ਦਾਵੇ ਕਰਦੇ ਆ। ਜਦੋਂ ਪ੍ਰੈਸ ਆਪ ਦਿਖਾਉਣ ਨੂੰ ਵੀ ਕਾਫਲਾ ਜਾਂਦਾ ਠੀਕ ਹੈ ਜੀ ਉਹ ਨਿੱਕ ਨੇ ਕੀਤਾ ਸਰਕਾਰ ਨੂੰ 1 ਸਾਲ ਪਹਿਲਾਂ ਵੀ ਸ਼ੰਗੂ ਤੇ ਐਵੇਂ ਆਏ ਸੀ ਦਿਨ ਥੋੜੇ ਬਚ ਗਏ। ਅਸੀਂ ਉੱਥੇ ਤੁਰੇ ਸੀਗੇ। ਅਸੀਂ ਮੋਟੀ ਸਰਕਾਰ ਨੂੰ ਇਹ ਸੰਦੇਸ਼ ਦੇ ਰਹੇ ਆ। ਵਾਕਿਉ ਤੇ ਦੇਸ਼ ਵਿੱਚ ਕੋਈ ਜਮੂਰੀਅਤ ਆ ਕੋਈ ਡੈਮੋਕਰੇਸੀ ਆ। ਇਹ ਐਡੇ ਵੱਡੇ ਅੰਦੋਲਨ ਜਿਹੜਾ ਪੰਜਾਬ ਪੜਿਆ 26 ਜਨਵਰੀ ਦਾ 26 ਜਨਵਰੀ ਨੂੰ ਦੇਸ਼ ਦੀਆਂ ਸਾਰੀਆਂ ਦਫ਼ੇ ਬੰਦੀਆਂ ਨੇ ਪ੍ਰੋਗਰਾਮ ਕੀਤਾ ਅੰਨ ਲਗਭਗ 15 16 17 ਸੂਬਿਆਂ ਤੱਕ ਪ੍ਰੋਗਰਾਮ ਹੋਣ ਦੀਆਂ ਖਬਰਾਂ ਨੇ ਔਰ ਇਸ ਉਹ ਉਹ ਡਬਲ ਇੰਜਨ ਵਾਲੀਆਂ ਸਰਕਾਰਾਂ ਦੇ ਵਿੱਚ ਨੇ ਜੇ ਵਾਕਿਆ ਕਿਸਾਨ ਮਜ਼ਦੂਰ ਦੀ ਆਵਾਜ਼ ਦਾ ਮੋਤੀ ਸਰਕਾਰ ਸਲਮਾਨ ਕਰਦੀ ਆ ਉਹਨਾਂ ਨੂੰ ਮਸਲੇ ਨਿਬੜ ਲੈਣੇ ਚਾਹੀਦੇ हां जे ਨਹੀਂ ਨਿਪੜੇ ਨਾ 1 ਸਾਲ ਬਾਅਦ ਵੀ ਨਾ ਸਾਡੇ ਹੌਸਲਿਆਂ 'ਚ ਕੋ ਕਮੀ ਆ ਨਾ ਸਾਡੇ ਇਰਾਦਿਆਂ 'ਚ ਕੋ ਕਮੀ ਆ ਨਾ ਅਸੀਂ ਥੱਕੇ ਆ ਤੇ ਨਾ ਅਸੀਂ ਅੱਕੇ ਆ 1 ਸਾਲ ਬਾਅਦ ਕਾਫਲਾ ਤੋਰ ਕੇ ਸੀ ਮੋਦੀ ਸਰਕਾਰ ਨੂੰ ਸੰਦੇਸ਼ ਦਿੱਤਾ ਠੀਕ ਹੈ ਜੀ ਔਰ ਜੇ ਮੋਦੀ ਸਰਕਾਰ ਨਹੀਂ ਨਿਪੜਦੀ ਹੈਗੀ ਜਿਵੇਂ ਮੋਦੀ ਸਰਕਾਰ ਨੇ ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾਣ ਨਹੀਂ ਦਿੱਤਾਗਾ ਇਹਨਾਂ ਬਾਰਡਰਾਂ ਤੇ ਰੁਕਿਆ ਲਗਭਗ ਹਰ ਪੰਜਾਬ ਤੇ ਹਰਿਆਣੇ ਦੀ ਅਰਥਵਿਵਸਥਾ ਦਾ ਨੁਕਸਾਨ ਕੀਤਾ ਪੰਜਾਬ ਦੇ ਟਰਾਂਸਪੋਰਟਰਾਂ ਦਾ ਨੁਕਸਾਨ ਕੀਤਾ ਪੰਜਾਬ ਦੇ ਵਪਾਰੀਆਂ ਦਾ ਨੁਕਸਾਨ ਕੀਤਾ ਔਰ ਜੰਗਾਂ ਨੂੰ ਤਕਲੀਫ ਵੀ ਦਿੱਤੀ ਹੈਗੀ ਹੈ ਔਰ ਇਹਦੇ ਲਈ ਆਪਕੋ ਜਿਹੜੀ ਲੜਾਉਣ ਦੇ ਯਤਨ ਵੀ ਕੀਤੇ ਹੈਗੇ ਆ ਅਸੀਂ ਕਹਿੰਦੇ ਆ ਨਾ ਸਾਨੂੰ ਅੰਦੋਲਨ ਕਰਨਾ ਕੋ ਸਾਡਾ ਅਣਖ ਦਾ ਸਵਾਲ ਹੈ ਸਵਾਲ ਹੈਗਾ ਸਾਡਾ ਜਨਮਸਿੱਧ ਅਧਿਕਾਰ ਐਸ ਡੈਮੋਕਰੇਸੀ ਬਿਲਡ ਆਪ ਦੀ ਗੱਲ ਕਰਨਾ ਔਰ ਐਮ ਐਸ ਪੀ ਲੀਗਲ ਗਰੰਟੀ ਕਾਨੂੰਨ ਇਹ ਦੇਸ਼ ਦੇ ਕਿਸਾਨ ਮਜ਼ਦੂਰ ਦੀ ਮੰਗਿਆ ਉਹਦੀ ਅੱਜ ਦੀ ਲੋੜ ਹੈਗੀ ਆ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਕਿ ਉਹਨਾਂ ਨੇ ਪਿਛਲੇ ਅੰਦੋਲਨ ਵਿੱਚ ਇੱਚੀ ਲੈ ਕੇ ਸਾਨੂੰ ਕਿਹਾ ਸੀ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ੇ ਮੁਕਤ ਕਰਨਾ ਚਾਹੀਦਾ ਸਾਡੀ ਮੰਗ ਹੋਰ ਜਿਆਦਾ ਜ਼ੋਰ ਫੜਦੀ ਆ ਸਾਡੀ ਮੰਗ ਦੀ ਵਾਜਬੀਅਤ ਹੋਰ ਜਿਆਦਾ ਵੱਧ ਜਾਂਦੀ ਆ ਜਦੋਂ ਕਾਰਪੋਰੇਟ ਦੇ ਜਰਜੇ ਜਿਹੜੇ ਵੱਟੇ ਖੱਤੇ ਪਾਏ ਜਾਂਦੇ ਆ ਐਨਪੀਏ ਦੇ ਨਾਂ ਤੇ ਮਾਪ ਕੀਤੇ ਜਾਂਦੇ ਆ ਜਿਵੇਂ 14 ਲੱਖ 52 ਹਜ਼ਾਰ ਕਰੋੜ ਦੇ ਕਰਜ਼ੇ ਬਾਰੇ ਪਹਿਲਾਂ ਗੱਲਾਂ ਸੀ ਹੁਣ ਫੇਰ ਲੇਟੈਸਟ ਕਰਜ਼ਾ ਹੁੰਦਾ ਨੇ ਮਾਪ ਕੀਤਾ ਕਾਰਪੋਰੇਟ ਦਾ ਠੀਕ ਹੈ ਜੀ ਇਸ ਕਰਕੇ ਕਿਉਂਕਿ ਕਰਜ਼ੇ ਕਰਕੇ ਦੇਸ਼ ਦਾ ਕਿਸਾਨ ਖੁਸ਼ੀਆਂ ਕਰ ਰਿਹਾ ਹੈਗਾ ਹਰ ਕਰਜ਼ਾ ਮਾਫੀ ਕਿਸਾਨਾਂ ਮੌਜੂਦਾ ਵੀ ਹੋਣੀ ਚਾਹੀਦੀ ਆ ਇਸ ਤਰੀਕੇ ਨਾਲ ਮਜ਼ਦੂਰ ਭਰਾਵਾਂ ਨੂੰ ਨਰੇਕਾਲ 200 ਦਿਨ ਚੰਗੀ ਦਿਹਾੜੀ ਆਦੀਵਾਸੀਆਂ ਦੀ ਸਭਧਾਨ ਦੀ ਅਨੀਬੀਨ ਸੂਚੀ ਲਖੀਪੁਰ ਖਰੀਦਾਨ ਸਾਹਿਬ ਅਜੇ ਤੱਕ ਨਹੀਂ ਮਿਲਿਆ ਹੈਗਾ ਔਰ ਕਿੰਨਾ ਨੇ ਸ਼ਹੀਦ ਸੁਭਕਰਨ ਸਿੰਘ ਨੂੰ ਲਗਭਗ ਉਹਨਾਂ ਦੀ ਬਰਸੀ ਆਜ ਅਣੀ ਸਾਲ ਹੋ ਜਾਣਾ ਵਾ ਖਨੋਰੀ ਬਾਗ ਦਾ ਸੀ ਕਿ ਅੰਦੋਲਨ ਮੈਂ ਕਿਹਾ ਸੰਗਾ ਲੈ ਕੇ ਜਿਹੜਾ ਸੈਸ਼ਨ ਸੀ ਉਹ ਸਾਲ ਬਾਦ ਮਿਸ਼ਨ ਤੇ ਅਰੇ ਇਹਨੂੰ ਪਾਸ ਤੇ ਲੋਕ ਲੈ ਕੇ ਜਾਏ ਹੱਡੀਆਂ ਮੰਗਾ ਛੱਡ ਦਿਓ ਕਿਸਾਨ ਦੇਖਦਾ ਅਮੂਰ ਸਮਾਜਿਕ ਲੜਾਈ ਲਾ ਰਿਹਾ ਅਸੀਂ ਜਦੋਂ ਆਪਣੇ ਦੁਕਾਨਦਾਰਾਂ ਨੂੰ ਕਿਹਾ ਛੋਟਿਆਂ ਨੂੰ ਭਾਈ ਕਿ ਆਹ ਵੇਖੋ ਇਹਨੇ ਵੱਡੇ ਸ਼ਾਪਿੰਗ ਮਾਲ ਬਣ ਗਏ ਆ ਇਹਨਾਂ ਤੁਹਾਡੀ ਦੁਕਾਨਦਾਰੀ ਖਾ ਜਾਣੀ ਅਸੀਂ ਤਾਂ ਝੱਪੀ ਚਾਹੀਏ ਹੋਰ ਅੱਜ ਤੁਸੀਂ ਡੇਟਾ ਕੱਢੋ ਆਪਣੇ ਮੋਬਾਈਲਾਂ ਦੇ ਜਿਹੜੀ ਕੈਪਟੋ ਆ ਜਦ ਬ੍ਰਿੰਟਲਿਆ ਇਹਦੀ ਆਨਲਾਈਨ ਆਟੇ ਦੀ ਵਿਕਰੀ ਕਿੰਨੀ ਹੈ ਬਲ ਇੱਕ ਸ਼ਹਿਰਾਂ ਦਾ ਹੈ ਜਿਹੜੇ ਪਿੰਡਾਂ ਵਾਲੇ ਗਾ ਪਿੰਡੀਆਂ ਦੁਕਾਨਾਂ ਛੋਟੀਆਂ ਤੋਂ ਅਸਰ ਆ ਚਲੇ ਨੇ ਸਾਡੇ ਕਿਸਾਨ ਤਾਂ ਚਲੋ ਹੱਦ ਕੋਇਗਾ ਜਿਹੜਾ ਸ਼ਹਿਰੀ ਗਾ ਗਿਆ ਉਹ ਜ਼ਿਆਦਾਤਰ ਵਪਾਰ ਆਨਲਾਈਨ ਕਰ ਰਿਹਾ ਅੱਜ ਵੀ ਇਹਨੇ ਜੁਨੇ ਆ ਵੀ ਜੇ ਤੁਸੀਂ ਕਾਰਪੋਰੇਟ ਦਾ ਵਪਾਰ ਕਰੋਗੇ ਤੁਹਾਡੇ ਦੇਸ਼ ਦੀ ਤੁਹਾਡੇ ਪੰਜਾਬ ਦੀ ਸਾਰੀ ਛੋਟੀ ਦੁਕਾਨਦਾਰੀ ਰੈਡੀ ਫੜੀ ਵਾਲੇ ਮਾਰੇ ਜਾਗੇ ਉਹਨਾਂ ਲੱਗਾ ਅੱਜ ਛੋਟੇ ਵਪਾਰੀਆਂ ਦੀ ਛੋਟੇ ਕਾਰੋਬਾਰੀਆਂ ਦੀ ਲੜਾਈ ਕੋਈ ਪਾਰਟੀ ਨਹੀਂ ਲੜ ਰਹੀ ਆ ਦੇਸ਼ ਦਾ ਖਾਣ ਮਤੂ ਲੜ ਰਿਹਾ ਵੀ ਤੁਹਾਡੇ ਤੇ ਵੀ ਕਾਰਪੋਰੇਟ ਦਾ ਹਮਲਾ ਸਾਡੀ ਖੇਤੀ ਮੰਡੀ ਦਾ ਵੀ ਕਾਰਪੋਰੇਟ ਦਾ ਹਮਲਾ ਜਿਹੜੇ ਮਜ਼ਦੂਰਾਂ ਦੇ ਲੋਕ ਕਾਨੂੰਨ ਆ ਉਹਨਾਂ ਤੇ ਵੀ ਕਾਰਪੋਰੇਟ ਦਾ ਹਮਲਾ ਨੌਟਵਾਰ ਬੇਜਗਾਰਿਆ ਨਸ਼ਈਆ ਉੱਤੇ ਵੀ ਕਾਰਪੋਰੇਟ ਦਾ ਹਮਲਾ ਤੇ ਸਮਾਜਿਕ ਇਕੱਠ ਅਜਦਾ ਵਿਸ਼ਾ ਮੈਨੂੰ ਇਲਜ਼ਾਮ ਨਹੀਂ ਲੱਗਾ ਸਾਡੇ ਸ਼ੰਕੀਆਂ ਵੀ ਕੌਣ ਆ ਪਿੱਛੇ ਦੇ ਜਾਣਕਾਰੀ ਇਹਦੀ ਇਹਦੀ ਕਰੋ ਜਾਂਚ ਕਰੋ ਤਾਂ ਸਾਹਮਣੇ ਦੇਸ਼ ਤੇ ਲੈ ਕੇ ਆਓ ਕਿ ਕੌਣ ਜ਼ਿੰਮੇਵਾਰ ਨੇ ਕਿਉਂ ਐ ਹੋਇਆਗਾ ਇਹ ਨਹੀਂ ਹੋਣਾ ਚਾਹੀਦਾ ਡਬਲ ਇੰਜਨ ਵਾਲੀ ਸਰਕਾਰ ਆ ਮਕਰਮੋਦੀ ਦੀ ਸਰਕਾਰ ਆ ਠੀਕ ਆ ਇਹ ਤੋਂ ਗਾਹਾ ਗੈਰਾਸੀਂ ਸੁਣ ਰਹੇ ਪ੍ਰਦੂਸ਼ਣ ਨੂੰ ਲੈ ਕੇ ਕਿੱਡੀ ਸੀਤਾ ਕਸੀ ਹੋ ਰਹੀ ਦਿੱਲੀ ਨੂੰ ਅਸੀਂ ਕਹਿੰਦੇ ਹਾਂ ਦਿਨੀਆਂ ਸਰਕਾਰਾਂ ਵਾਲੀ ਕਿੰਨੀ ਇੰਡਸਟਰੀ ਆ ਚਾਹੇ ਜਮੁਨਾ ਦਾ ਪਾਣੀ ਹੋਵੇ ਚਾਹੇ ਗੰਗਾ ਦਾ ਪਾਣੀ ਹੋਵੇ ਚਾਹੇ ਬਿਆਸ ਦਾ ਪਾਣੀ ਹੋਵੇ ਚਾਹੇ ਸਕਲੋਜ ਦਾ ਪਾਣੀ ਹੋਵੇ ਸਾਰੇ ਜ਼ਹਿਰੀਲੇ ਆ ਇਹ ਕਾਰਪੋਰੇਟ ਮਾਡਲ ਆ ਇੰਡਸਟਰੀ ਦਾ ਅਸੀਂ ਇੰਡਸਟਰੀ ਦੇ ਵਿਰੋਧੀ ਨਹੀਂ ਹੈਗੇ ਹਾਂ ਜਿਹੜੇ ਜਿਹੜੀ ਮੈਨੇਜਮੈਂਟ ਹੋਣੀ ਚਾਹੀਦੀ ਆ ਜਿਹੜੇ ਜਿਹੜੇ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਲਾਹ ਕਾਨੂੰਨ ਆ ਉਹ ਲਾਗੂ ਕਿਤੇ ਵੀ ਨਹੀਂ ਹੁੰਦਾ ਅਸੀਂ ਕਦੀ ਇੰਡਸਟਰੀ ਦੇ ਵਿਰੋਧੀ ਨਹੀਂ ਜਿਹੜੀ ਇੰਡਸਟਰੀ ਕੁਨੱਖਾ ਵਾਸਤੇ ਪਾਣੀ ਦੇ ਲਈ ਜ਼ਹਿਰ ਕੋਲ ਦੀ ਆindustri ਨਹੀਂ ਹੋਣੀ ਚਾਹੀਦੀ ਸਾਡੇ ਕਿਹਾ ਆ ਇਹਦੇ ਨਾਲ ਵੇਖ ਜਿੱਦੇ ਅਸੀਂ ਬੈਠੇ ਆ ਕਿ ਪਵਾਦ ਵੀ ਪਿੰਦਿਆ ਇਹ ਇਹਨਾਂ ਗੱਲਾਂ ਨਾ ਪਵਾਦ ਵੀ ਪਿੰਦ ਹੈਗਾ ਅਸੀਂ ਇੰਡਸਟਰੀ ਦੇ ਕਦੀ ਬਰੋਦੀ ਨਹੀਂ ਹੋਏ ਇਸ ਕਰਕੇ ਇਹ ਗੱਲਾਂ ਤੁਹਾਡੇ ਨਾਲ ਕਰਦੀਆਂ ਸੀਗੀਆਂ ਔਰ ਆਉਣ ਵਾਲੇ ਸਮੇਂ ਜਿਵੇਂ ਇਸਕੀਮ ਦੀ ਕਿੱਕੀ ਆਈ ਹੈਗੀ ਆ ਉਹਦੇ ਤੇ ਕਮਮ ਦੀ ਮੀਟਿੰਗ ਕਰਕੇ ਵਿਚਾਰ ਕਰਾਂਗੇ ਸਰਕਾਰ ਦਾ ਸੱਦਾ ਆਇਆ ਹੈ ਉਹਦੇ ਦੇ ਵਿਚਾਰ ਕਰਾਂਗੇ ਦੋਵੇਂ ਫੋਰਮ ਅੱਗੇ ਦਾ ਅੰਦੋਲਨ ਕਿਵੇਂ ਤੇਜ਼ ਕੀਤਾ ਜਾਵੇ ਕੀ ਅੱਗੇ ਪ੍ਰੋਗਰਾਮ ਬਣਾਉਣੇ ਆ ਸੋ ਮੀਟਿੰਗਾਂ ਕੱਲ ਤੇ ਪਰਸੋਂ ਕਰਕੇ ਇਹ ਤੁਹਾਡੇ ਸਾਹਮਣੇ ਸਾਰੇ ਪ੍ਰੋਗਰਾਮ ਆ ਜਾਣਗੇ ਔਰ ਅੰਤ ਵਿੱਚ ਫੇਰ ਕਿ ਅਸੀਂ ਜਥਾ ਲੈ ਕੇ ਜਾਣਾ ਸ਼ੰਭੂ ਜੂਰ ਪਰ ਸਾਨੂੰ ਕੌਂਦੇ ਦਵੇ ਰਾਏ ਸਾਹਿਬ 2 ਮਿੰਟ ਗੱਲ ਕਰ ਲੈਣਗੇ ਸਭ ਤੋਂ ਪਹਿਲੇ ਜਿੰਨੇ ਵੀ ਪ੍ਰੈਸਰ ਵੀ ਵੀਰ ਆਏ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅੱਜ ਇਸ ਅੰਦੋਲਨ ਨੂੰ ਹੋਰ ਤਿੱਖਾ ਕਰਨ ਵਾਸਤੇ ਜਿਹੜਾ ਕਿ ਸ਼ੰਭੂ ਬਾਰਡਰ ਕਨੌਰੀ ਬਾਰਡਰ ਔਰ ਰਤਨਪੁਰਾ ਬਾਰਡਰ ਚੱਲ ਰਿਹਾ ਇਹਨੂੰ ਹੋਰ ਟਿਕਾ ਕਰਨ ਵਾਸਤੇ ਅੱਜ ਇੱਕ ਵੱਡਾ ਜਥਾ ਅਮ੍ਰਿਤਸਰ ਤੋਂ ਚੱਲਿਆ ਔਰ ਉਹਦੇ ਵਿੱਚ ਸੈਂਕੜੇ ਟਰਾਲੀਆਂ ਔਰ ਰਸਤੇ ਵਿੱਚ ਭਗਵਾੜੇ ਅਸੀਂ ਦੁਆਬੇ ਵੱਲੋਂ ਸਾਰਿਆਂ ਨੇ ਉਹਨਾਂ ਦਾ ਨਿੱਘਾ ਸਵਾਗਤ ਵੀ ਕੀਤਾ ਔਰ ਸ਼ਮੂਲੀਅਤ ਵੀ ਕੀਤੀ ਉੱਥੇ ਪੜਾਉ ਸੀ ਇੱਕ ਲੰਗਰ ਦਾ ਉਸ ਪੜਾਉ ਤੋਂ ਅੱਗੇ ਚੱਲਦਾ ਹੋਇਆ ਹੁਣ ਰਾਜਪੁਰੇ ਇਸ ਵਕਤ ਅਸੀਂ ਮੈਂ ਕਿਹਾ ਇਹ ਤੋਂ 2 ਕਿਲੋਮੀਟਰ ਤੱਕ ਲੰਬਾ ਕਾਫਲਾ